ਇਹ ਸਾਡੇ ਮਾਨਯੋਗ ਐਸਐਸਪੀ ਗੁਰਦਾਸ ਕੌਰ ਜੀ ਦਿੱਤੇ ਆ ਜੀਏ ਸਖ ਦਿਸ਼ਾ ਰੇਸ਼ਾ ਹੈ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਹੰਦੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਕਾਨੂੰਨ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਅਸੀਂ ਟੈਗ ਮਾਰਚ ਕਰ ਰਹੇ ਆ ਤੇ ਰਕੋ ਦੇ ਖਾਵਾਂ ਤੇ ਰੁਕੇ ਜਿੰਨੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਆ ਜਿਹਦੇ ਤੇ ਹੁਣ ਤੱਕ ਅਸੀਂ 22 ਸਥਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਹ ਸੱਤ ਦੇ ਕਰੀਬ ਤੱਕ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਲਗਾਤਾਰ ਸਾਡੇ ਐਸਐਸਪੀ ਦੇ ਦਿਸ਼ਾ ਦਿਸ਼ਾ ਰੇਸ਼ਣੇ ਸ਼ਹਿਰ ਦੇ ਵਿੱਚ ਅਮਨ ਉਹ ਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ। ਪਰ ਦੇਖਿਆ ਜਈ ਸਿਰੇ ਤੋਂ ਬਾਅਦ ਨੇ ਬੁੱਲਟ ਦੇ ਕਾਸੇ ਦੇ ਮਾਰਕ ਕਰਦੇ ਉਹਦੇ ਨੂੰ ਕੋਈ ਹੈ। ਬਿਲਕੁਲ ਜੀ ਹਾਂ ਜੀ ਦੋ ਬੁੱਲਟ ਮੋਟਰਸਾਈਕਲ ਬੌਂਡ ਕੀਤੇ ਨੇ ਜੀ। ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬੌਂਡ ਕਰਾਂਗੇ। ਅਗਰ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ ਔਰ ਟ੍ਰਿਪਲ ਰਾਈਡਿੰਗ ਇਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਆ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਏਗੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂ ਪਾਲਿ ਸ਼ੁਰੂਆਤੀ ਦੇ ਧਿਆਨ ਮਾਇਆ ਦੇ ਉਹਦੇ ਵਾਸਤੇ ਅਸੀਂ ਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਈ ਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਹਿਨ ਹੋ ਕੇ ਹਨੂਮਨ ਹੋ ਕੇ ਸਜਾਦਾ ਨਗਲ ਦੀ ਹੋ ਕੇ ਤੇ ਅਸੀਂ ਉਰਕੇ ਮਈ ਦੇ ਤਲਾਬ ਪਹੁੰਚ ਜੇਪੋਰੀ ਅਸੀਂ ਐਸੋਸੀਏਟ ਸਾਹਿਬ ਨੂੰ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਦੇ ਚੱਲਾ ਅੱਜ ਵੇਖੋ ਜੀ ਨਸ਼ਣ ਸਾਡੇ ਜਿਹੜੇ ਨਸ਼ਣ ਲੈ ਕੇ ਵਾਕਫ ਪਥਾਵਾਂ ਤੇ ਅਸੀਂ ਜਿਹੜਾ ਵਾ ਸਰਚ ਕੀਤੇ ਨੇ ਜਿੱਦਾਂ ਕਿ ਮਾਈ ਦਾ ਤਲਾਹ ਹੋ ਗਿਆ ਫਿਰ ਚਾਨਨ ਦੀ ਮੜੀਆ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلام ਆਬਾਦ ਬੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਤ ਟ੍ਰੈਂਟ ਕਿਸੇ ਉਹ ਤਾਂ ਸਾਡੇ ਕੈਫੀ ਨੂੰ ਲੈ ਕੇ ਸਾਡੀ ਪਾਰਟੀ ਰੋਡ ਤੋਂ ਪੰਜਾਬਾ ਹੋਣਾ ਸੀ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਆ ਡੀਸੀ ਆਫਿਸ ਨਾਲ ਅੱਜ ਹੀ ਮੀਟਿੰਗ ਹੋਈ ਸੀ ਪਰ ਉਹ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ ਤੁਹਾਡੇ ਨਾਲ ਇਹ ਸਾਡੇ